ਲੁਧਿਆਣਾ ਪੁਲਸ ਦੀ ਵੱਡੀ ਕਾਰਵਾਈ ਨਿਹੰਗਪਾਣੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਕੀਤੇ ਗ੍ਰਿਫਤਾਰ ਲੁਧਿਆਣਾ ਪੁਲਸ ਵੱਲੋਂ ਕਾਰਵਾਈ ਕਰਦਿਆਂ ਨਿਹੰਗ ਸਿੰਘ ਦੇ ਪਾਣੇ ਵਿੱਚ ਲੁੱਟਾਂ ਖੋਹਦੀਆਂ ਵਾਰਦਾਤਾਂ ਕਰਨ ਵਾਲੇ ਗਰੋਹ ਦੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਪਾਸੋਂ ਮਾਰੂ ਹਥਿਆਰ ਅਤੇ ਵੀਹਿਕਲ ਬਰਾਮਦ ਕੀਤੇ ਗਏ ਮੁਲਜ਼ਮਾਂ ਪਾਸੋਂ ਬੀਤੇ ਦਿਨੀ ਥਾਣਾ ਸਦਰਦੀ ਪੁਲਸ ਟੀਮ ਤੇ ਵੀ ਜਾਨਲੇਵਾ ਹਮਲਾ ਕੀਤਾ ਗਿਆ ਸੀ ਦੋਸ਼ੀ ਕਾਫੀ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਹਨ ਦੋਸ਼ੀਆਂ ਪਾਸੋਂ ਵਾਰਦਾਤ ਵਿੱਚ ਵਰਤੇ ਜਾਂਦੇ ਕੁਰਪਾਨ ਲੋਹਾ ਖੰਡੇ ਅਤੇ ਗਨਾਸੀ ਚਾਕੂ ਅਤੇ ਹੋਰ ਬਹੁਤ ਸਾਰੇ ਤੇਜ਼ ਹਥਿਆਰ ਵੀਕਲ ਪ੍ਰਾਪਤ ਕੀਤੇ ਗਏ ਹਨ ਵੀਕਲ ਵਿੱਚ ਚਾਰ ਮੋਟਰਸਾਈਕਲ ਤਿੰਨ ਕਾਰਾਂ ਛੋਟੇ ਹਾਥੀ ਇੱਕ ਕੈਂਟਰ ਤੇ ਖੋਈ ਹੋਈ ਆਟੋਕਾਰ ਵੀ ਫੜੀ ਗਈ ਹੈ 14 1 2025 ਨੂੰ ਥਾਣਾ ਸਦਰ ਦੇ ਏਰੀਏ ਚ ਪਿੰਡ ਸੰਗੋਵਾਲ ਦੇ ਲਾਗੇ ਇੱਕ ਵਾਰਦਾਤ ਕੀਤੀ ਗਈ ਸੀ ਜਿਹੜਾ ਤਿੰਨ ਅਣਪਛਾਤੇ ਵਿਅਕਤੀ ਜਿਹੜੇ ਨਿਯੰਗ ਬਾਣੀ ਚ ਸੀ ਜਿਨ੍ਹਾਂ ਨੇ ਬੰਦੇ ਨੂੰ ਸੱਤਾ ਮਾਰ ਕੇ ਉਹ ਤੋਂ ਡਰਾ ਕੇ ਤੇ ਉਹ ਤੋਂ ਐਲਟੋ ਕਾਰ ਜਿਹੜੀ ਹੈ ਖੋਈ ਸੀ ਉਹਦੇ ਵਿੱਚ ਸਾਡੀ ਪੁਲਿਸ ਪਾਰਟੀ ਨੇ ADCP 2 ਦੇਵ ਸਿੰਘ ਤੇ ACP ਸਾਊਥ ਅਰਜਿੰਦਰ ਸਿੰਘ ਤੇ ਉਹਨਾਂ ਦੀ ਟੀਮ SHO सदर ਤੇ ਚੌਕੀ ਇੰਚਾ ਨੇ ਉਹਨਾਂ ਨੇ ਬੜੀ ਮਿਹਨਤ ਕੀਤੀ ਜਿਹੜਾ ਉਹ ਅਨਨੋਨ ਬੰਦਿਆਂ ਨੂੰ ਸਭ ਤੋਂ ਪਹਿਲਾਂ ਤਾਂ ਆਈਡੈਂਟੀਫਾਈ ਕੀਤਾ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਨੋਮੀਨੇਟ ਮਕਦਮੇ ਦੇ ਵਿੱਚ ਕਰਕੇ ਫਿਰ ਉਹਨਾਂ ਲੋਕਾਂ ਦੇ ਵੱਖ-ਵੱਖ ਥਾਵਾਂ ਤੇ ਕਿਉਂਕਿ ਉਹਨਾਂ ਦਾ ਜਿਹੜਾ ਪੱਕਾ ਥਾਂ ਟਿਕਾਣਾ ਜਿਹੜਾ ਨਹੀਂ ਸੀ ਪਤਾ ਪਰ ਉਹ ਚ ਮਿਹਨਤ ਕਰਕੇ ਉਹਨਾਂ ਦੇ ਰੀਡ ਕਰਕੇ ਇੱਕ ਵਿਅਕਤੀ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਜਿਹੜਾ ਪਹਿਲੋਂ ਮੰਡੀ ਅੰਦਰ ਸੀ ਉਹ ਤੋਂ ਬਾਅਦ ਇਹਨਾਂ ਨੇ ਇੱਕ ਦੂਸਰਾ ਜਿਹੜਾ ਉਹਦਾ ਸਾਥੀ ਸੀ ਉਹਨੂੰ ਜਿਹੜਾ ਜਗਰਾਉਂ ਦੇ ਏਰੀਏ ਦੇ ਵਿੱਚ ਥਾਣਾ ਹਟੂਰ ਦੇ ਉੱਥੇ ਜਿਹੜਾ ਰੇਡ ਕਰਕੇ ਇਹਨੂੰ ਵੀ ਗ੍ਰਿਫਤਾਰ ਕੀਤਾ ਗ੍ਰਿਫਤਾਰੀ ਦੌਰਾਨ ਉਸ ਬੰਦਿਆਂ ਨੇ ਪੁਲਿਸ ਪਾਰਟੀ ਦੇ ਉੱਤੇ ਹਮਲਾ ਵੀ ਕੀਤਾ ਪਰ ਸਾਡੀ ਪਾਰਟੀ ਨੇ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਉੱਥੇ ਉਸ ਚੀਜ਼ ਨੂੰ ਹੈਂਡਲ ਕੀਤਾ ਔਰ ਜਿਸ ਬੰਦੇ ਨੂੰ ਜਿਹਨੇ ਹਮਲਾ ਕੀਤਾ ਉਹਨੂੰ ਗ੍ਰਿਫਤਾਰ ਵੀ ਕੀਤਾ ਤੇ ਪਲੱਸ ਉਹਦੇ ਉਹਦੇ ਉੱਤੇ ਜਿਹੜਾ ਮੁਤਲਕਾ ਥਾਣਾ ਉੱਥੇ ਜੋ ਕਾਰਵਾਈ ਵੰਡੀ ਸੀ 307 ਤੇ ਪਲੱਸ ਅਟੈਂਪਟ ਟੂ ਮਰਡਰ ਤੇ ਪੁਲਿਸ ਦੇ ਕੰਮ ਚ ਵਿਘਨ ਪਾਣਾ 357 186 ਵਗੈਰਾ ਉਹਨਾਂ ਵੱਖ ਮੁਕਦਮਾ ਦਰਜ ਕਰਾਇਆ ਦੌਰਾਨੇ ਤਫਤੀਸ਼ ਇਨਵੈਸਟੀਗੇਸ਼ਨ ਦੇ ਵਿੱਚ ਐਨਐਮ ਨੇ ਜਿਹੜਾ ਥੋਰਲੀ ਇਸ ਬੰਦੇ ਦੇ ਕੋਲੋਂ ਹੁਣ ਵਾਰਦਾਤ ਚ ਵਰਤੀ ਹੋਏ ਜਿਹੜੇ ਵਾਹिकल्स ਜਿਹੜੇ ਨੇ ਵੱਖ-ਵੱਖ ਇਹਨਾਂ ਨੇ ਤਕਰੀਬਨ 2 ਦਿਨਾਂ ਦੇ ਵਿੱਚ 5 ਵਾਰਦਾਤਾਂ ਕੀਤੀਆਂ ਸੀ ਪਹਿਲੇ ਉਹਨਾਂ ਨੇ ਸਭ ਤੋਂ ਪਹਿਲੀ ਜਿਹੜੀ ਸੰਗੋਵਾਲ ਐਲ 2 ਕਾਰ ਖੋਈ। ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਜਿਹੜੀ ਵਾਰਦਾਤ ਕੀਤੀ ਉਹਦੇ ਵਿੱਚ ਕਿਸੇ ਮੁੰਡੇ ਤੋਂ ਪੈਸੇ ਖੋਏ। ਫਿਰ ਉਸ ਤੋਂ ਬਾਅਦ ਇਹਨਾਂ ਨੇ ਜੋਦੇਵਾਲ ਜੋਦਾ ਵਿਖੇ ਵੀ ਜਿਹੜਾ ਉੱਥੇ ਵੀ ਇੱਕ ਵਾਰਦਾਤ ਕੀਤੀ। ਫਿਰ ਤੋਂ ਬਾਅਦ ਲਗਾਤਾਰ ਨੈਕਸਟ ਡੇ ਫਿਰ ਇੱਕ ਵਾਰਦਾਤ ਕੀਤੀ ਜਿਹਦੇ ਵਿੱਚ ਉਹਨਾਂ ਨੇ ਫਿਰ ਇੱਕ ਕਾਰ ਖੋਈ। ਉਹ ਕਾਰ ਖੋਣ ਤੋਂ ਬਾਅਦ ਫਿਰ ਇਹਨਾਂ ਦੁਆਰਾ ਮੋਟਰਸਾਈਕਲ ਖੋਇਆ। ਇਸ ਤਰ੍ਹਾਂ ਨਾਲ ਵਕਫ ਵਕ ਜਿਹੜੀਆਂ 5 ਵਾਰਦਾਤਾਂ ਦੋ ਦਿਨਾਂ ਦੇ ਵਿੱਚ ਕੀਤੀਆਂ। ਉਹਦੇ ਵਿੱਚ ਜਿਹੜੇ ਅਸੀਂ ਵਾਰਦਾਤ ਦੇ ਵਿੱਚ ਇਹਨਾਂ ਨੇ ਜਿਹੜੀਆਂ ਗੱਡੀਆਂ ਖੋਈਆਂ ਸੀ ਜਿਵੇਂ ਕਿ ਟੈਲਟੋ ਕਾਰ ਸੀ ਇਕਾਈ ਆਈਟਨ ਕਾਰ ਸੀ ਹੰਡਈ ਦੀ ਇੱਕ ਮੋਟਰਸਾਈਕਲ ਤਿੰਨ ਤੇ ਇੱਕ ਸੈਂਟਰੋ ਕਾਰ ਜਿਹੜੀ ਗ੍ਰੇ ਕਲਰ ਇਹ ਜਿਹੜੇ ਅਸੀਂ ਉਹ ਇਹਨਾਂ ਕੋਲ ਰਿਕਵਰ ਕੀਤੇ ਤੇ ਪਲੱਸ ਜਿਹੜੇ ਬਾਈਕਲਾਂ ਦੇ ਉੱਤੇ ਵੱਖ-ਵੱਖ ਵਾਰਦਾਤਾਂ ਕਰਦੇ ਸੀ ਜਿਵੇਂ ਕਿ ਮੋਟਰਸਾਈਕਲ ਦੇ ਕੋ ਕਾਰ ਛੋਟਾ ਹਾਤੀ ਤੇ ਕੈਂਟਰ ਵਗੈਰਾ ਜਿਹੜਾ ਇਹਨਾਂ ਨੇ ਪਹਿਲਾਂ ਵੀ ਵਾਰਦਾਤਾਂ ਵਿੱਚ ਵਰਤਿਆ ਹੁਣ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀਆਂ ਇਹ ਦੋ ਦਿਨ ਦੀਆਂ ਵਾਰਦਾਤਾਂ ਕੀਤੀਆਂ ਸੀ ਉਹ ਤਾਂ ਸਾਰੇ ਵਹੀਕਲ ਰਿਕਵਰ ਕੀਤੀਆਂ ਉਨਾਂ ਦਾ ਪ੍ਰੀਵੀਅਸ ਰਿਕਾਰਡ ਵੀ ਚੈੱਕ ਕਰਾਂਗੇ ਕਿਉਂਕਿ ਇਹਨਾਂ ਦੋਨਾਂ ਦਾ ਜਿਹੜਾ ਹੁਣ ਤੱਕ ਜਿਹੜਾ ਪ੍ਰੀਵੀਅਸ ਰਿਕਾਰਡ ਹੈ ਉਹ ਪਹਿਲਾਂ ਹੀ ਮੜਾ ਇੱਕ ਵਿਅਕਤੀ ਜਿਹੜਾ ਮਨਜਿੰਦਰ ਸਿੰਘ ਆ ਉਹ 302 ਚ ਵਾਰਟੈਡ ਸੀ ਜਿਹੜਾ ਦੂਸਰਾ ਸਿਮਰਜੀਤ ਸਿੰਘ ਹੈ ਜੋ ਉਹਦੇ ਉੱਤੇ ਆਮ ਵਿਕਤੇ ਉਹ ਤੇ ਉਹ ਜੋ ਪਾ ਦਾ ਵੀ ਜਿਹੜਾ ਮਕਦਮਾ ਦਰਜ ਕੀਤਾ ਹੋਇਆ ਅੰਮ੍ਰਿਤਸਰ ਤਾਂ ਪ੍ਰੀਵੀਅਸ ਰਿਕਾਰਡ ਮੜਾ ਹੋਣ ਕਾਰਨ ਹੋਰ ਜਿਹੜੀਆਂ ਇਹਨਾਂ ਨੇ ਉਸ ਦੌਰਾਨ ਚ ਕੋਈ ਹੋਰ ਵਾਰਦਾਤਾਂ ਕੀਤੀਆਂ ਵੱਖ-ਵੱਖ ਦਿਨਾਂ ਚ ਉਹਨੂੰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕਰਕੇ ਤੇ ਹੋਰ ਰਿਕਵਰੀ ਜਿਹੜੀ ਕਰਾਂਗੇ Thank you.